ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਸਾਰੇ ਠੀਕ ਹੋ ਜੀ? ਤਾਂ ਉਮੀਦ ਕਰਦਾ ਸਾਰੇ ਠੀਕ ਹੀ ਹੋਵੋਗੇ। ਤੇ ਬਾਕੀ ਵੀ ਸਾਰਿਆਂ ਨੂੰ ਲੋਹੜੀ ਦੀਆਂ ਤੇ ਮਾਘੀ ਦੀਆਂ ਲੱਖ ਲੱਖ ਵਧਾਈਆਂ। ਪਰਮਾਤਮਾ ਤੰਦਰੁਸਤੀ ਰੱਖੇ ਸਾਰਿਆਂ ਨੂੰ, ਠੀਕ ਹੈ ਜੀ। ਤੇ ਅੱਜ ਆਪਾਂ ਚੱਲੇ ਆਂ ਜੀ ਮਾਘੀ ਦਾ ਮੇਲਾ ਦੇਖਣ ਤੇ ਤੁਹਾਨੂੰ ਵੀ ਦਿਖਾਵਾਂਗੇ। ਤੇ ਆਪਾਂ ਜਾਵਾਂਗੇ ਜਾਂ ਤਾਂ ਸੋਹਾਣਾ ਸਾਹਿਬ ਜਾਂ ਇੱਧਰ ਗੁਰੂ ਘਰ ਹੋਰ ਵੀ ਬਹੁਤ ਨੇ ਜੀ। ਤੇ ਗੁਰੂ ਘਰ ਚੱਲਾਂਗੇ ਆਪਾਂ ਜਿੱਥੇ ਵਧੀਆ ਮੇਲਾ ਲੱਗਿਆ ਹੋਵੇ, ਠੀਕ ਹੈ ਜੀ। ਤੇ ਨਾਲੇ ਮੱਥਾ ਟੇਕ ਕੇ ਆਵਾਂਗੇ, ਨਾਲੇ ਤੁਹਾਨੂੰ ਦਰਸ਼ਨ ਕਰਾਵਾਂਗੇ। ਤਾਂ ਬਣੇ ਰਹੋ ਆਪਣੇ ਬਲੌਗ ਨਾਲ, ਠੀਕ ਹੈ ਜੀ। ਤੇ ਆਪਾਂ ਤਾਂ ਹੋ ਗਏ ਹਾਂ ਜੀ ਰੈਡੀ, ਬਸ ਇਕੱਲੇ ਬੂਟ ਪਾਉਣ ਵਾਲੇ ਬਾਕੀ ਆ। ਤੇ ਬਾਕੀ ਗਗਨ ਹੋਰੀ ਵਾਲੇ ਰੈਡੀ ਹੋ ਰਹੇ ਆ। ਤੇ ਫਿਰ ਆਪਾਂ ਚੱਲਦੇ ਹਾਂ ਜੀ, ਘਰੋਂ ਨਿਕਲਦੇ ਹਾਂ। ਤੇ ਬਾਕੀ ਆਪਣਾ ਜਿਹੜਾ ਫਲੈਟ ਸੀਗਾ, ਤੁਸੀਂ ਦੇਖਿਆ ਸੀ ਪਹਿਲਾਂ, ਉਸ ਦਿਨ ਤਾਂ ਸਾਰਾ ਮੰਨ ਕੇ ਸਮਾਨ ਸਮੂਨ ਸੈੱਟ ਨਹੀਂ ਕੀਤਾ ਸੀਗਾ, ਸਾਰਾ ਸਮਾਨ ਸਮੂਨ ਸੈੱਟ ਕਰ ਲਿਆ। ਆਪਣੇ ਸੋਫੇ ਸੂਫੇ ਵੀ ਆ ਗਏ ਜੀ ਨਵੇਂ, ਸੋਫੇ ਲਿਆਂਦੇ ਨਵੇਂ, ਇਹ ਲਾਤੇ ਇੱਥੇ, ਠੀਕ ਹੈ ਜੀ। ਤੇ ਬਾਕੀ ਸਾਰਾ ਕੁਛ ਵਧੀਆ ਬਣ ਗਿਆ। ਤੇ ਹੁਣ ਆਪਾਂ ਰਾਤ ਲੋਹੜੀ ਵੀ ਪਾਈ ਸੀ ਅਸੀਂ, ਤੇ ਤੁਹਾਨੂੰ ਦਿਖਾਉਂਦੇ ਹਾਂ ਵੀ ਲੋਹੜੀ ਅਸੀਂ ਰਾਤ ਕਿੱਥੇ ਪਾਈ ਸੀ। ਤੇ ਇੱਕ ਮਿੰਟ, ਲਓ ਜੀ, ਧੁੰਦ ਬਹੁਤ ਆ। ਰਾਤ ਆਪਾਂ ਉਹ ਉੱਥੇ ਲੋਹੜੀ ਪਾਈ ਸੀਗੀ ਜੀ। ਤੇ ਉਹ ਸਾਹਮਣੇ ਕਾਰ ਦੇ ਪਿੱਛੇ ਉਹ ਮਾੜਾ ਜਿਹਾ ਦਿਖ ਰਿਹਾ ਰਾਖ ਜੀ ਹੈ ਨਾ ਲੋਹੜੀ ਦੀ, ਉੱਥੇ ਲੋਹੜੀ ਪਾਈ ਸੀਗੀ। ਤੇ ਬਾਕੀ ਧੁੰਦ ਹੈਗੀ ਹੈ ਹਲੇ, ਠੀਕ ਹੈ ਜੀ। ਹਲੇ ਅੱਜ ਧੁੱਪ ਨਿਕਲੂਗੀ ਵੈਸੇ, ਮਾਘੀ ਤੇ ਵੈਸੇ ਧੁੰਦ ਹੁੰਦੀ ਹੈ ਤੇ ਧੁੱਪ ਵੈਸੇ ਨਿਕਲੂਗੀ। ਤੇ ਬਾਕੀ ਬਣੇ ਰਹੋ ਆਪਣੇ ਬਲੌਗ ਨਾਲ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਵੀਰੇ। ਤੇ ਬਾਕੀ ਹੁਣ ਗਾਣਾ ਵੀ ਆਊਗਾ ਆਪਣਾ ਜਲਦੀ, ਠੀਕ ਹੈ ਜੀ, ਨਵਾਂ। ਤੇ ਮਿਲਦੇ ਹਾਂ ਤੁਹਾਨੂੰ ਚੱਲ ਕੇ, ਠੀਕ ਹੈ ਜੀ।
ਹਾਂਜੀ, ਤਾਂ ਗੁੱਡ ਮਾਰਨਿੰਗ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ, ਠੀਕ ਹੋ? ਤੇ ਦੱਸੋ ਜੀ ਮੈਂ ਕਿੱਦਾਂ ਲੱਗ ਰਹੀ ਹਾਂ ਸੂਟ 'ਚ, ਦੱਸਿਓ ਕਮੈਂਟ ਕਰਕੇ। ਤੇ ਅਸੀਂ ਜਾ ਰਹੇ ਹਾਂ ਜੀ ਸੋਹਾਣਾ ਸਾਹਿਬ ਗੁਰੂ ਘਰ ਮੱਥਾ ਟੇਕਣ ਮਾਘੀ ਦਾ ਕਰਕੇ ਜੀ। ਤੇ ਤੁਸੀਂ ਜੁੜੇ ਰਹੋ ਸਾਡੇ ਵਲੌਗ ਨਾਲ, ਦਿਖਾਵਾਂਗੇ ਤੁਹਾਨੂੰ ਗੁਰੂ ਘਰ। ਅਸੀਂ ਸੁਣਿਆਗਾ ਇੱਥੇ ਵੀ ਸੋਹਾਣਾ ਸਾਹਿਬ ਜਦੋਂ ਆਪਾਂ ਗੁਰੂ ਘਰ ਜਾਂਦੇ ਹਾਂ ਤਾਂ ਉੱਥੇ ਆਪਾਂ ਕੋਈ ਵੀ ਆਪਦੀ ਮਨੋਕਾਮਨਾ ਲੈ ਕੇ ਜਾਂਦੇ ਹਾਂ, ਕਹਿੰਦੇ ਪੂਰੀ ਹੁੰਦੀ ਹੈ, ਸੁੱਖ ਪੂਰੀ ਹੁੰਦੀ ਹੈ ਉੱਥੇ। ਚਲੋ ਅਸੀਂ ਵੀ ਸੁੱਖ ਕੇ ਆਉਂਦੇ ਹਾਂ ਕੁਛ ਮਾਘੀ ਤੇ ਵੀ, ਨਾਲੇ ਮੱਥਾ ਟੇਕ ਕੇ ਆਵਾਂਗੇ, ਨਾਲੇ ਕੋਈ ਸੁੱਖ ਸੁੱਖ ਕੇ ਆਵਾਂਗੇ। ਤੇ ਚਲੋ ਜੀ ਚੱਲਦੇ ਆਪਾਂ ਗੁਰੂ ਘਰ ਮੱਥਾ ਟੇਕਣ।
ਹਾਂਜੀ, ਅਸੀਂ ਚੱਲੇ ਆਂ, ਚਲੋ ਚੱਲੀਏ ਜੀ। ਜਾਣਾ ਇਹਨਾਂ ਨੇ? ਕੌਣ? ਕਿਹਨਾਂ ਨੇ?
ਇਹ ਤਾਂ ਫਿਰ ਨਹੀਂ।
ਅੱਛਾ, ਕਰਨ ਇਹਨਾਂ ਨੇ ਜਾਣਾ।
ਆਉਣਾ ਅੱਜ ਇਹਨਾਂ ਨੇ।
ਅੱਛਾ, ਆਉਣਾ, ਠੀਕ ਹੈ।
ਹਾਂ।
ਚਲੋ ਜੀ, ਇੱਥੇ ਖੜ੍ਹ ਜਾਓ।
ਠੰਡ ਬਹੁਤ ਜ਼ਿਆਦਾ ਮਾਘੀ ਦਾ ਕਰਕੇ।
ਤਾਂ ਜੀ ਆਪਣੀ ਕੈਬ ਆਉਣ ਵਾਲੀ ਆ ਤੇ ਆਪਾਂ ਕੈਬ ਦੀ ਵੇਟ ਕਰਦੇ ਆ ਫਿਰ 2 ਮਿੰਟ, ਠੀਕ ਹੈ।
ਮੱਥਾ ਟੇਕਣ ਜਾਣਾ ਸੋਹਾਣਾ ਸਾਹਿਬ।
ਤੇ ਫਿਰ ਆਪਾਂ ਚੱਲਦੇ ਆਂ ਮੱਥਾ ਟੇਕਣ ਸੋਹਾਣਾ ਸਾਹਿਬ, ਠੀਕ ਹੈ ਜੀ।
ਨਹੀਂ, ਠੰਡ ਹੈ।
ਤੇ ਬਣੇ ਰਹੋ ਆਪਣੇ ਬਲੌਗ ਨਾਲ।
ਧੁੱਪ ਨਿਕਲੀ ਇੱਧਰ।
ਆਪਣੀ ਕੈਬ ਆ ਗਈ ਆ, ਉਹ ਦੇਖੋ। ਚਲੋ ਜੀ, ਚੱਲੀਏ।
ਹਾਂ ਬਲੌਗ।
ਤਾਂ ਹਾਂਜੀ, ਕੈਬ ਆ ਗਈ ਆਪਣੀ, ਹੁਣ ਆਪਾਂ ਚੱਲਦੇ ਆਂ। ਠੀਕ ਹੈ ਜੀ, ਸੋਹਾਣਾ ਸਾਹਿਬ। ਬੈਠੋ ਵੀ,
ਉਹ ਮੈਂ ਹਾਂ ਪਿੰਡ ਦੀ ਬੇਲ ਉੱਤੇ ਪੁੱਛ ਲਾਂਗੀ।
ਬੈਠੋ।
ਮੈਂ ਸਾਰੀ ਗੱਲ ਕਰਨੀ।
ਹਾਂਜੀ, ਤਾਂ ਆਪਾਂ ਹੁਣ ਚੱਲ ਰਹੇ ਹਾਂ ਸੋਹਾਣਾ ਸਾਹਿਬ ਨੂੰ। ਠੀਕ ਹੈ ਜੀ। ਧੁੰਦ ਬਹੁਤ ਆ ਅੱਜ, ਇਹਦੇ ਤੇ ਪੇਮੈਂਟ ਕਰਨੀ ਹੈ। ਹਾਂਜੀ, ਤਾਂ ਆਪਾਂ ਪਹੁੰਚ ਚੁੱਕੇ ਹਾਂ ਸੋਹਾਣਾ ਸਾਹਿਬ ਗੁਰੂ ਘਰ। ਉਹ ਨੀਅਰ ਇੱਧਰ ਹੋਮਲੈਂਡ ਹੋ ਰਿਹਾ ਜੀ, ਹੋਮਲੈਂਡ ਦੇ ਬਿਲਕੁਲ ਸਾਹਮਣੇ ਸੋਹਾਣਾ ਸਾਹਿਬ ਗੁਰੂ ਘਰ ਹੈ ਜੀ, ਉੱਥੇ ਪਹੁੰਚ ਚੁੱਕੇ ਹਾਂ। ਹੈਲੋ, ਤੈਨੂੰ ਪਤਾ ਨਹੀਂ।
ਮੈਂ ਉਹ ਦੇਖ ਰਹੀ ਸੀ, ਕਦੇ ਆਪਾਂ ਇੱਧਰ ਦੀ ਆਏ ਨਹੀਂ ਸੀ।
ਹਾਂਜੀ, ਤਾਂ ਆਪਾਂ ਸੋਹਾਣਾ ਸਾਹਿਬ ਗੁਰੂ ਘਰ ਪਹੁੰਚ ਚੁੱਕੇ ਹਾਂ ਜੀ। ਤੇ ਆਹ ਦੇਖੋ ਗੁਰੂ ਘਰ। ਤੇ ਬਾਕੀ ਧੁੱਪ ਬਹੁਤ ਸੋਹਣੀ ਨਿਕਲੀ ਹੋਈ ਆ, ਕਿਉਂਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਅੱਜ ਮਾਘੀ ਆ, ਧੁੰਦ ਵੀ ਹੋਊਗੀ ਤੇ ਧੁੱਪ ਵੀ ਨਿਕਲੂਗੀ। ਤੇ ਧੁੱਪ ਨਿਕਲ ਚੁੱਕੀ ਆ ਤੇ ਹੁਣ ਆਪਾਂ ਚੱਲਦੇ ਹਾਂ ਜੀ ਗੁਰੂ ਘਰ। ਠੀਕ ਆ ਜੀ, ਆ ਸਾਹਮਣੇ ਗੁਰੂ ਘਰ ਆ ਜੀ।
ਹਾਂਜੀ, ਤਾਂ ਅਸੀਂ ਗੁਰੂ ਘਰ ਪਹੁੰਚ ਚੁੱਕੇ ਹਾਂ। ਦੇਖੋ ਜੀ, ਹੁਣ ਗੁਰੂ ਘਰ ਐਂਟਰ ਹੋਣ ਲੱਗੇ ਹਾਂ।
ਹੈ, ਇੱਕ ਮਿੰਟ। ਹਾਂਜੀ, ਤਾਂ ਗੁਰੂ ਘਰ ਮੱਥਾ ਟੇਕ ਲਿਆ ਜੀ ਅਸੀਂ ਤੇ ਹੁਣ ਚੱਲਦੇ ਹਾਂ ਆਪਾਂ ਲੰਗਰ ਹਾਲ 'ਚ, ਲੰਗਰ ਛਕ ਕੇ ਆਉਂਦੇ ਹਾਂ। ਠੀਕ ਹੈ ਜੀ। ਤੇ ਬਹੁਤ ਮਨ ਨੂੰ ਸ਼ਾਂਤੀ ਮਿਲੀ ਮੱਥਾ ਟੇਕ ਕੇ। ਠੀਕ ਹੈ ਜੀ।
ਹਾਂਜੀ, ਤਾਂ ਆਪਾਂ ਗੁਰੂ ਘਰ ਚ ਲੰਗਰ ਛਕ ਲਿਆ, ਤਾਂ ਲੰਗਰ ਵੀ ਬਹੁਤ ਸਵਾਦ ਸੀ ਤੇ ਬਹੁਤ ਵਧੀਆ ਲੱਗਿਆ ਬਈ, ਹਨਾ, ਮਨ ਨੂੰ ਸ਼ਾਂਤੀ ਆ ਗਈ। ਤੇ ਤੁਸੀਂ ਵੀ ਆਇਆ ਕਰੋ ਇੱਥੇ ਗੁਰੂ ਘਰ। ਤੇ ਸੋਹਾਣਾ ਸਾਹਿਬ ਅਸੀਂ ਹੁਣ ਚੱਲੇ ਹਾਂ ਘਰ ਨੂੰ ਵਾਪਸ। ਤਾਂ ਦੇਖਾਂਗੇ ਰਾਹ 'ਚ ਕਿਤੇ ਹੋਰ ਜੇ ਰੁਕਣਾ ਹੈ ਤਾਂ ਕਿਤੇ ਜਾਵਾਂਗੇ, ਤੇ ਨਹੀਂ ਸਿੱਧਾ ਘਰ ਨੂੰ ਜਾਵਾਂਗੇ। ਤਾਂ ਬਣੇ ਰਹੋ ਆਪਣੇ ਬਲੌਗ ਨਾਲ, ਠੀਕ ਹੈ ਜੀ।
Thank you, ਸਤਿ ਸ਼੍ਰੀ ਅਕਾਲ।
ਹਾਂਜੀ, ਤਾਂ ਸੁਬਾਹ ਆਉਂਦੇ ਹੋਏ ਤਾਂ ਠੰਡ ਬਾਹਲੀ ਸੀ, ਅਸੀਂ ਕੈਬ ਤੇ ਆ ਗਏ ਸੀ। ਹੁਣ ਠੰਡ ਥੋੜ੍ਹੀ ਜਿਹੀ ਘਟ ਗਈ, ਹੁਣ ਅਸੀਂ ਆਟੋ ਤੇ ਚੱਲੇ ਹਾਂ।
ਹੁਣ ਅਸੀਂ ਕਰਾਇਆ ਆਟੋ।
ਸਮਾਂ ਖੜੇ ਹਾਂ ਹੋਮਲੈਂਡ ਕੋਲੇ, ਠੀਕ ਹੈ ਜੀ। ਆ ਦੇਖੋ, ਆਟੋ ਦੀ ਬਾਰੀ ਵਿੱਚ ਦੀ ਦਿੰਦਾ ਹੋਮਲੈਂਡ।
ਸੁਬਾਹ ਅਗਲਾ ਟਾਈਮ ਨਾਲ ਸੁੱਕਣੇ ਛੱਡ ਦੂੰ।
ਹਾਂਜੀ, ਤਾਂ ਆਪਾਂ ਆ ਗਏ ਆ, ਹੁਣ ਆਟੋ ਤੋਂ ਉਤਰ ਗਏ ਸੀਗੇ। ਹੁਣ ਆਪਾਂ ਆਪਣੇ ਫਲੈਟ ਪਹੁੰਚਣ ਵਾਲੇ ਹਾਂ, ਸਾਹਮਣੇ ਆਪਣਾ ਫਲੈਟ ਆ ਤੇ ਠੰਡ ਬਹੁਤ ਆ, ਠੀਕ ਹੈ ਜੀ। ਤੇ ਬਾਕੀ ਅੱਜ ਬਹੁਤ ਵਧੀਆ ਲੱਗਿਆ, ਸੁਬਾਹ ਸੁਬਾਹ ਉੱਠ ਕੇ ਨਹਾ ਕੇ ਗਏ ਗੁਰੂ ਘਰ ਮੱਥਾ ਟੇਕਣ। ਹਾਂਜੀ, ਹੱਥ ਠਰ ਗਏ, ਕੋਈ ਨਹੀਂ।
ਮੇਰੇ ਹੱਥ ਠਰ ਗਏ।
ਤੇ ਚਲੋ ਹੁਣ ਆਪਾਂ ਚੱਲਦੇ ਹਾਂ ਜੀ ਘਰੇ, ਠੀਕ ਹੈ ਜੀ।